ਜਿਸ ਤੋਂ ਡਰਦਾ ਸੀ Pablo Escobar, ਡਰੱਗ ਦੀ ਦੁਨੀਆ ਦੀ Godmother Girselda Blanco. ਡਰੱਗ ਦੀ ਦੁਨੀਆ ਵਿੱਚ ਇਕੱਲੇ ਮਰਦਾਂ ਦਾ ਨਹੀਂ, ਸਗੋਂ ਔਰਤਾਂ ਦਾ ਵੀ ਦਬਦਬਾ ਰਿਹਾ। ਕੋਲੰਬੀਆ, ਮਿਆਮੀ, ਨਿਊਯਾਰਕ ਵਰਗੇ ਵੱਡੇ ਉੱਤਰੀ ਅਮਰੀਕਾ ਦੇ ਸ਼ਹਿਰਾਂ ਦੇ ਨਾਲ-ਨਾਲ ਕੈਲੀਫੋਰਨੀਆ ਦੇ ਡੀਲਰਾਂ ਵਿਚਕਾਰ ਕੋਕੀਨ ਦੇ ਧੰਦੇ ਦੀ ਪ੍ਰਮੁੱਖ ਔਰਤ ਗ੍ਰੈਸੀਲਡਾ ਬਲੈਂਕੋ। ਉਸ ਦਾ ਨੈੱਟਵਰਕ ਸੰਯੁਕਤ ਰਾਜ ਅਤੇ ਕੋਲੰਬੀਆ ਵਿੱਚ ਫੈਲਿਆ ਹੋਇਆ ਸੀ। ਬਲੈਂਕੋ ਦੀ ਮਹੀਨੇ ਦੀ ਇਨਕਮ 80 ਮਿਲੀਅਨ ਅਮਰੀਕਨ ਡਾਲਰ ਸੀ। ਬਲੈਂਕੋ ਨੇ ਆਪਣਾ ਡਰੱਗ ਦਾ ਕਾਰੋਬਾਰ ਆਪਣੇ ਪਹਿਲੇ ਪਤੀ ਕਾਰਲੋਸ ਨਾਲ ਨਿਊਯਾਰਕ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਮੈਰੀਜੁਆਨਾ ਵੇਚਣ ਤੋਂ ਸ਼ੁਰੂ ਕੀਤਾ। 1964 ਵਿੱਚ ਕਾਰਲੋਸ ਨਾਲ ਤਲਾਕ ਹੋਣ ਤੋਂ ਬਾਅਦ ਬਲੈਂਕੋ ਗੈਰ ਕਾਨੂੰਨੀ ਤਰੀਕੇ ਨਾਲ ਆਪਣੇ ਤਿੰਨੇ ਬੱਚਿਆਂ ਸਮੇਤ ਸੰਯੁਕਤ ਰਾਜ ਵਿੱਚ ਦਾਖਲ ਹੋ ਗਈ। ਸੰਯੁਕਤ ਰਾਜ ਵਿੱਚ ਉਸਨੇ ਆਪਣਾ ਦੂਸਰਾ ਵਿਆਹ ਅਲਬਰਟੋ ਬਰੈਬੋ ਨਾਲ ਕਰਵਾ ਲਿਆ, ਪਰ ਉਹ ਆਪਣੇ ਪਹਿਲੇ ਪਤੀ ਨਾਲ ਵਪਾਰਕ ਭਾਈਵਾਲ ਬਣੀ ਰਹੀ। ਇੱਕ ਵਪਾਰਕ ਸੌਦੇ ਨੂੰ ਲੈ ਕੇ ਝਗੜਾ ਹੋਣ ਤੋਂ ਬਾਅਦ ਉਸਨੇ ਆਪਣੇ ਪਹਿਲੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਗ੍ਰੈਸੀਲਡਾ ਬਲੈਂਕੋ ਨੇ ਆਪਣੇ ਦੂਸਰੇ ਪਤੀ ਨਾਲ ਮਿਲ ਕੇ ਮੈਡਲੀਨ ਕਾਰਟੇਲ ਵਿੱਚ ਕੋਕੀਨ ਦਾ ਧੰਦਾ ਚਲਾ ਲਿਆ। 9 ਸਾਲ ਬਾਅਦ 1975 ਵਿੱਚ ਗ੍ਰੈਸੀਲਡਾ ਬਲੈਂਕੋ ਨੂੰ ਉੱਥੋਂ ਦੇ ਅਧਿਕਾਰੀਆਂ ਦੁਆਰਾ ਪਛਾਣਿਆ ਗਿਆ। ਸਜ਼ਾ ਤੋਂ ਬਚਣ ਲਈ ਉਹ ਆਪਣੇ ਪਰਿਵਾਰ ਸਮੇਤ ਕੋਲੰਬੀਆ ਭੱਜ ਗਈ। ਕੁਝ ਸਮੇਂ ਬਾਅਦ ਉਹ ਕੋਲੰਬੀਆ ਤੋਂ ਵਾਪਸ ਪਰਤ ਆਈ ਤੇ ਉਸ ਨੂੰ ਲੱਗਿਆ ਕਿ ਉਸ ਦਾ ਦੂਸਰਾ ਪਤੀ ਉਸ ਦੇ ਲੱਖਾਂ ਡਾਲਰ ਚੋਰੀ ਕਰ ਰਿਹਾ ਹੈ, ਤਾਂ ਉਸਨੇ ਉਸ ਦਾ ਕਤਲ ਕਰ ਦਿੱਤਾ। 1970 ਦੇ ਦਹਾਕੇ ਦੇ ਅੱਧ ਵਿੱਚ ਮਿਆਮੀ ਵਿੱਚ ਆਪਣਾ ਇੱਕ ਨਵਾਂ ਡਰੱਗ ਦਾ ਨੈੱਟਵਰਕ ਸਥਾਪਿਤ ਕਰ ਲਿਆ। ਉਸ ਤੋਂ ਬਾਅਦ ਉਸਨੇ ਆਪਣੇ ਡਰੱਗ ਦੇ ਕਾਰੋਬਾਰ ਦੀ ਡੀਲਿੰਗ ਜ਼ਿਆਦਾਤਰ ਦੇਹ ਵਪਾਰ ਦਾ ਧੰਦਾ ਕਰਨ ਵਾਲੀਆਂ ਔਰਤਾਂ ਤੋਂ ਕਰਵਾਈ, ਜੋ ਆਪਣੇ ਬਰਾ ਅਤੇ ਅੰਡਰਵੀਅਰਾਂ ਵਿੱਚ 1 ਕਿਲੋ ਕੋਕੀਨ ਤੋਂ ਉੱਪਰ ਕੋਕੀਨ ਪਾ ਕੇ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਲਿਜਾਇਆ ਕਰਦੀਆਂ ਸਨ। ਉਹਨਾਂ ਲਈ ਆਕਰਸ਼ਿਤ ਕੱਪੜੇ ਬਣਵਾਏ ਜਾਂਦੇ। ਇਮੀਗ੍ਰੇਸ਼ਨ ਏਜੰਟਾਂ, ਪੁਲਿਸ ਅਧਿਕਾਰੀਆਂ ਤੇ ਹੋਰ ਏਜੰਟਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਕੇ ਲੰਘਣ ਵਿੱਚ ਮਦਦ ਕਰਦੇ। ਉਸ ਤੋਂ ਬਾਅਦ ਉਸਨੇ 1980 ਦੇ ਦਹਾਕੇ ਵਿੱਚ ਹਰ ਮਹੀਨੇ ਅਮਰੀਕਾ ਨੂੰ 1.5 ਟਨ ਕੋਕੀਨ ਦੀ ਤਸਕਰੀ ਕਰਨੀ ਸ਼ੁਰੂ ਕਰ ਦਿੱਤੀ। ਉਹ ਉਸ ਦਹਾਕੇ ਦੀ ਸਭ ਤੋਂ ਅਮੀਰ ਤੇ ਡਰਾਵਣੀ ਔਰਤ ਸੀ। ਉਹ ਆਪਣੇ ਕੰਪੀਟੀਟਰਾਂ ਦੇ ਬਹੁਤ ਬੇਰਹਿਮੀ ਨਾਲ ਕਤਲ ਕਰਵਾ ਦਿੰਦੀ। ਉਹ ਜ਼ਿਆਦਾਤਰ ਰਿਸ਼ਤੇ ਆਪਣੇ ਵਪਾਰ ਨੂੰ ਵਧਾਉਣ ਲਈ ਹੀ ਬਣਾਉਂਦੀ। ਉਸ ਦਾ ਪਤੀ ਜਦੋਂ ਉਸ ਦੇ ਸਭ ਤੋਂ ਛੋਟੇ ਬੇਟੇ ਨੂੰ ਲੈ ਕੇ ਮਿਆਮੀ ਛੱਡ ਗਿਆ ਤਾਂ ਉਸਨੇ ਉਸ ਦੀ ਵੀ ਹੱਤਿਆ ਕਰਵਾ ਦਿੱਤੀ। ਤੀਜੇ ਪਤੀ ਦਾ ਕਤਲ ਕਰਨ ਤੋਂ ਬਾਅਦ ਉਸਨੇ ਆਪਣੇ ਕਾਰੋਬਾਰ ਦੀ ਜ਼ਿੰਮੇਵਾਰੀ ਇੱਕ ਭਰੋਸੇਮੰਦ ਵਿਅਕਤੀ ਨੂੰ ਦੇ ਦਿੱਤੀ। ਉਸ ਵਿਅਕਤੀ ਦਾ ਇੱਕ ਕਤਲ ਵਿੱਚ ਨਾਮ ਆਉਣ ਤੋਂ ਬਾਅਦ ਬਲੈਂਕੋ ਨੇ ਸੋਚਿਆ ਕਿ ਉਹ ਹੁਣ ਆਪਣਾ ਡਰੱਗ ਦਾ ਕਾਰੋਬਾਰ ਆਪੇ ਹੀ ਚਲਾਵੇਗੀ। 1980 ਦੇ ਦਹਾਕੇ ਵਿੱਚ 1,35,000 ਕਿਊਬਨ ਅਮਰੀਕਾ ਵਿੱਚ ਆ ਗਏ, ਜੋ ਮੈਰੀਲੀਟੋਸ ਵਜੋਂ ਜਾਣੇ ਜਾਂਦੇ ਸਨ। ਉਹਨਾਂ ਵਿੱਚੋਂ ਕੁਝ ਪਹਿਲਾਂ ਹੀ ਅਪਰਾਧਿਕ ਗਰੋਹਾਂ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਲਈ ਜਾਣੇ ਜਾਂਦੇ ਸਨ। ਗ੍ਰੈਸੀਲਡਾ ਬਲੈਂਕੋ ਨੇ ਆਪਣੇ ਆਲੇ-ਦੁਆਲੇ ਉਹਨਾਂ ਬੇਰੁਜ਼ਗਾਰਾਂ ਲੋਕਾਂ ਨੂੰ ਭਰਤੀ ਕਰ ਲਿਆ। ਉਹ ਉਹਨਾਂ ਸਾਰਿਆਂ ਨੂੰ ਆਪਣੇ ਪਰਿਵਾਰ ਦਾ ਹਿੱਸਾ ਹੀ ਮੰਨਦੀ ਸੀ। ਉਹ ਸਭ ਗ੍ਰੈਸੀਲਡਾ ਬਲੈਂਕੋ ਨੂੰ ਗੌਡਮਾਦਰ ਆਖਦੇ ਸਨ। ਜਦੋਂ ਉਸ ਦਾ ਕਾਰੋਬਾਰ ਸਿਖਰਾਂ ਤੇ ਪਹੁੰਚ ਗਿਆ ਤਾਂ ਉਸ ਨੂੰ 17 ਫਰਵਰੀ 1985 ਨੂੰ ਉਸ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ। ਉਸ ਦੇ 2 ਦਹਾਕੇ ਜੇਲ੍ਹ ਦੀਆਂ ਸਲਾਖਾਂ ਅੰਦਰ ਬੀਤੇ। ਇਸ ਸਜ਼ਾ ਦੌਰਾਨ ਉਸ ਦੇ ਤਿੰਨੇ ਪੁੱਤਰ ਮਾਰੇ ਗਏ। 2004 ਵਿੱਚ ਰਿਹਾਅ ਹੋਣ ਤੋਂ ਬਾਅਦ ਉਸ ਨੂੰ ਕੋਲੰਬੀਆ ਭੇਜ ਦਿੱਤਾ ਗਿਆ। ਕੋਲੰਬੀਆ ਵਿੱਚ ਉਹ ਆਪਣਾ ਇੱਕ ਸ਼ਾਂਤ ਜੀਵਨ ਬਤੀਤ ਕਰਨ ਲੱਗੀ। 3 ਸਤੰਬਰ 2012 ਨੂੰ ਮੈਡਲੀਨ ਵਿੱਚ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੇ ਉਸ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ।